ਦੇ ਵਿੱਚ ਵੀ ਸਮੱਸਿਆਵਾਂ ਆ ਰਹੀਆਂ ਨੇ, ਸਾਨੂੰ ਪੰਜਾਬ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਚਾਹੀਦਾ ਹੈ।
ਦੇਖੋ, ਕਿਸਾਨਾਂ ਦੀਆਂ ਮੰਗਾਂ ਨਾਲ ਪੂਰੇ ਪੰਜਾਬ ਨੇ ਹਮੇਸ਼ਾ ਕਿਸਾਨਾਂ ਦਾ ਡਟ ਕੇ ਸਾਥ ਦਿੱਤਾ ਹੈ। ਜੇ ਕਾਲੇ ਕਾਨੂੰਨਾਂ ਦੀ ਆਪਾਂ ਗੱਲ ਕਰੀਏ, ਉਦੋਂ ਪੰਜਾਬ ਦਾ ਚਾਹੇ ਸ਼ਹਿਰੀ ਭਾਈਚਾਰਾ ਹੋਵੇ, ਪੇਂਡੂ ਭਾਈਚਾਰਾ ਹੋਵੇ, ਨੌਜਵਾਨ, ਕਿਸਾਨ, ਮਜ਼ਦੂਰ, ਕਾਰੋਬਾਰੀ, ਹਰੇਕ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਕਿ ਜਿਹੜੇ ਕਾਲੇ ਕਾਨੂੰਨ ਉਹ ਵਾਪਸ ਹੋਣੇ ਚਾਹੀਦੇ ਔਰ ਅਸੀਂ ਲੜਾਈ ਜਿੱਤੀ। ਅੱਜ ਇੱਕ ਸਾਲ ਤੋਂ ਵੱਧ ਸਮਾਂ ਹੋ ਗਿਆ, ਪੰਜਾਬ ਦੇ ਬਾਰਡਰ ਅਸੀਂ ਬੰਦ ਕੀਤੇ ਹੋਏ ਆ। ਸਾਡੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਔਰ ਮਾਨਯੋਗ ਮੁੱਖ ਮੰਤਰੀ ਜੀ ਨੇ ਵੀ ਇਹ ਗੱਲ ਕਹੀ ਸੀ ਕਿ ਤੁਹਾਡੀਆਂ ਤਮਾਮ ਮੰਗਾਂ ਜਿਹੜੀਆਂ ਆ ਉਹ ਦਿੱਲੀ ਸਰਕਾਰ ਨਾਲ, ਕੇਂਦਰ ਸਰਕਾਰ ਨਾਲ ਸੰਬੰਧਿਤ ਹੈ, ਆਪਾਂ ਨੂੰ ਲੜਾਈ ਦਿੱਲੀ ਜਾ ਕੇ ਲੜਨੀ ਚਾਹੀਦੀ। ਪੰਜਾਬ ਦੇ ਬਾਰਡਰ ਚਾਹੇ ਖਨੌਰੀ ਚਾਹੇ ਸ਼ੰਭੂ ਬੰਦ ਕਰਨ ਨਾਲ ਨਾ ਸਿਰਫ ਸਾਡਾ ਆਰਥਿਕ ਤੌਰ ਤੇ ਸਾਡਾ ਟੂਰਿਜ਼ਮ ਘਟ ਰਿਹਾ, ਸਾਡੇ ਜਿਹੜੇ ਲੋਕ ਮੱਥਾ ਟੇਕਣ ਸ਼ਰਧਾ ਦੇ ਭਾਵ ਨਾਲ ਦਰਬਾਰ ਸਾਹਿਬ ਆਉਂਦੇ ਆ, ਉਹ ਉਹਨਾਂ 'ਚ ਗਿਣਤੀ ਘਟੀ ਆ। ਇਨਵੈਸਟਮੈਂਟ ਸਭ ਤੋਂ ਵੱਡਾ ਮਸਲਾ ਹੈ, ਕਿਉਂਕਿ ਇਨਵੈਸਟਮੈਂਟ ਨਾਲ, ਇੰਡਸਟਰੀ ਨਾਲ ਰੋਜ਼ਗਾਰ ਪੈਦਾ ਹੋਣਾ। ਜੇ ਅੱਜ ਪੰਜਾਬ 'ਚ ਨਸ਼ੇ ਦਾ ਮਸਲਾ ਹੈਗਾ, ਉਹਦੇ ਪਿੱਛੇ ਬੇਰੋਜ਼ਗਾਰੀ ਹੈ ਔਰ ਬੇਰੋਜ਼ਗਾਰੀ ਦੂਰ ਕਰਨ ਦਾ ਇੱਕੋ ਹੀ ਉਪਾਅ ਹੈ ਕਿ ਵੱਧ ਤੋਂ ਵੱਧ ਇੰਡਸਟਰੀ ਆਵੇ। ਸੋ ਅਸੀਂ ਆਪਣੇ ਬਾਰਡਰ ਬੰਦ ਕਰਕੇ ਆਪਣੀ ਇਨਵੈਸਟਮੈਂਟ ਰੋਕ ਰਹੇ ਹਾਂ, ਆਰਥਿਕ ਤੌਰ ਤੇ ਅਸੀਂ ਆਪਣੇ ਸੂਬੇ ਦਾ ਨੁਕਸਾਨ ਕਰ ਰਹੇ ਹਾਂ। ਇਸ ਕਰਕੇ ਸਾਡੀ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਹੈ ਕਿ ਅਸੀਂ ਤੁਹਾਡੀਆਂ ਮੰਗਾਂ ਦੇ ਨਾਲ ਡਟ ਕੇ ਖੜੇ ਹਾਂ, ਪੂਰਾ ਪੰਜਾਬ ਤੁਹਾਡੇ ਨਾਲ ਹਮੇਸ਼ਾ ਨਾਲ ਖੜਾ ਹੈ। ਸਾਨੂੰ ਇਹ ਲੜਾਈ ਕੇਂਦਰ ਸਰਕਾਰ ਨਾਲ ਲੜਨੀ ਚਾਹੀਦੀ, ਆਪਣੇ ਬਾਰਡਰ ਬੰਦ ਕਰਕੇ ਅਸੀਂ ਆਪਣਾ ਨੁਕਸਾਨ ਨਾ ਕਰੀਏ। ਇਹ ਪਹਿਲੇ ਦਿਨ ਤੋਂ ਹੀ ਅਸੀਂ ਇਹਨਾਂ ਨੂੰ ਸਮਝਾ ਰਹੇ ਹਾਂ, ਇਹਨਾਂ ਨੂੰ ਬੇਨਤੀ ਕਰ ਰਹੇ ਹਾਂ।
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਿਹੜੀ ਪੰਜਾਬ ਸਰਕਾਰ ਹੈ, ਜਿਹੜੀ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲਦੀ ਹੈ, ਇਹ ਤੁਹਾਡੀ ਆਪਣੀ ਆਮ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ। ਜਦੋਂ ਦਿੱਲੀ ਦੇ ਵਿੱਚ ਕਿਸਾਨ ਅੰਦੋਲਨ ਚੱਲ ਰਿਹਾ ਸੀ, ਜੇਕਰ ਸਭ ਤੋਂ ਵੱਧ ਸਾਡੇ ਕਿਸਾਨ ਭਰਾਵਾਂ ਦਾ ਕਿਸੇ ਪਾਰਟੀ ਨੇ ਸਾਥ ਦਿੱਤਾ ਤਾਂ ਉਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਨੇ ਸਾਥ ਦਿੱਤਾ ਔਰ ਉਸੇ ਦਾ ਨਤੀਜਾ ਹੈ ਕਿ ਕਿਸਾਨਾਂ ਨੇ, ਸਾਰੇ ਵਰਗਾਂ ਨੇ ਰਲ ਮਿਲ ਕੇ, ਵਪਾਰੀਆਂ ਨੇ ਸਾਥ ਦੇ ਕੇ ਪੰਜਾਬ ਦੇ ਅੰਦਰ ਇੱਕ ਕ੍ਰਾਂਤੀ ਲਿਆਂਦੀ ਔਰ ਆਮ ਆਦਮੀ ਪਾਰਟੀ ਨੂੰ ਤਾਕਤ 'ਚ ਲਿਆ ਕੇ ਸਰਕਾਰ ਬਣਾਈ। ਆਪਣੀਆਂ ਜਿੰਨੀਆਂ ਮੰਗਾਂ, ਅਸੀਂ ਤਹਿ ਦਿਲ ਦੀ ਗਹਿਰਾਈ ਤੋਂ ਆਪਣੇ ਪੰਜਾਬ ਦੇ ਕਿਸਾਨਾਂ ਦੇ ਨਾਲ ਹਰ ਦੁੱਖ ਸੁੱਖ 'ਚ ਅਸੀਂ ਆਪਣੇ ਕਿਸਾਨਾਂ ਦੇ ਬਰਾਬਰ ਖੜੇ ਹਾਂ। ਪਰ ਜਿੰਨੀਆਂ ਮੰਗਾਂ ਅੱਜ ਸਾਡੀਆਂ ਹੈਗੀਆਂ, ਉਹ ਸਰਕਾਰ ਪੰਜਾਬ ਸਰਕਾਰ ਨਾਲ ਨਹੀਂ ਹੈਗੀਆਂ। ਸਾਡੀਆਂ ਮੰਗਾਂ ਜ਼ਿਆਦਾਤਰ ਜਿੰਨੀਆਂ ਮੰਗਾਂ ਨੇ ਉਹ ਕੇਂਦਰ ਸਰਕਾਰ ਦੇ ਨਾਲ ਹੈ। ਸੋ ਜਦੋਂ ਕੇਂਦਰ ਸਰਕਾਰ ਦੇ ਨਾਲ ਸਾਡੀਆਂ ਮੰਗਾਂ ਨੇ ਤਾਂ ਸਾਡਾ ਸਾਰਿਆਂ ਦਾ ਰਲ ਮਿਲ ਕੇ ਫਰਜ਼ ਬਣਦਾ ਕਿ ਆਪਾਂ ਕੇਂਦਰ ਦੇ ਅੱਗੇ ਜਾ ਕੇ ਇਸ ਚੀਜ਼ ਦਾ ਕੋਈ ਧਰਨਾ, ਮੁਜ਼ਾਹਰਾ ਜਾਂ ਪ੍ਰਦਰਸ਼ਨ ਕਰੀਏ।
ਹੋਇਆ ਕੀ ਕਿ ਕੇਂਦਰ ਨੇ ਇੱਕ ਬਹੁਤ ਸੌਖਾ ਤਰੀਕਾ ਲੱਭ ਲਿਆ ਕਿ ਪੰਜਾਬ ਦੇ ਬਾਰਡਰਾਂ ਦੇ ਉੱਤੇ ਸਾਡੇ ਕਿਸਾਨਾਂ ਨੂੰ ਇਸ ਤਰੀਕੇ ਨਾਲ ਰੋਕ ਲਓ ਕਿ ਸਾਡੇ ਬਾਰਡਰ ਨੇ ਜਿਹੜੇ ਉਹ ਸੀਲ ਹੋ ਜਾਣ, ਬੰਦ ਹੋ ਜਾਣ ਤੇ ਸਾਡੇ ਪੰਜਾਬ ਨੂੰ, ਇਸ ਸਟੇਟ ਨੂੰ ਟੋਟਲ ਭਾਰਤ ਤੋਂ ਇੱਕ ਤਰ੍ਹਾਂ ਨਾਲ ਕੱਟ ਆਫ ਕਰ ਦਿਓ। ਉਹਦਾ ਨਤੀਜਾ ਇਹ ਹੋਇਆ ਕਿ ਪੰਜਾਬ ਦਾ ਵਪਾਰ, ਪੰਜਾਬ ਦਾ ਕਾਰੋਬਾਰ ਉਹ ਬਹੁਤ ਬੁਰੀ ਤਰ੍ਹਾਂ ਨਾਲ ਥੱਲੇ ਨੂੰ ਜਾਣ ਲੱਗ ਗਿਆ। ਸਾਡੀ ਰੋਡ ਕਨੈਕਟੀਵਿਟੀ ਟੁੱਟ ਗਈ। ਸਾਡੀ ਨੈਸ਼ਨਲ ਹਾਈਵੇ ਬੰਦ ਹੋਣ ਕਰਕੇ, ਮੇਨ ਹਾਈਵੇਜ਼ ਬੰਦ ਹੋਣ ਕਰਕੇ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਲਾਈਫ ਲਾਈਨ ਨੇ, ਇਹ ਸਾਰੀ ਕਨੈਕਟੀਵਿਟੀ ਟੁੱਟ ਗਈ। ਔਰ ਜਿੰਨੇ ਐਨ ਆਰ ਆਈ ਭਰਾ ਬਾਹਰੋਂ ਆਉਂਦੇ ਨੇ, ਇੱਕ ਤਾਂ ਵੈਸੇ ਲੰਬੇ ਲੰਬੇ ਸਫ਼ਰ ਕਰਕੇ ਥੱਕੇ ਟੁੱਟੇ ਆਉਂਦੇ ਨੇ, ਜਦੋਂ ਉਹਨਾਂ ਨੂੰ ਦਿੱਲੀ ਤੋਂ ਆਪਣੇ ਗਰਾਂ ਤੱਕ ਪਹੁੰਚਣ ਨੂੰ ਗੇੜ ਪਾ ਕੇ ਪਿੰਡਾਂ ਦੇ ਵਿੱਚ ਦੀ, ਟੋਇਆਂ ਦੇ ਵਿੱਚ ਦੀ ਘੁੰਮ ਘਮਾ ਕੇ ਆਣਾ ਪੈਂਦਾ, ਔਰ ਇੰਨੀ ਟੈਕਸੀ, ਇੰਨੀਆਂ ਗੱਡੀਆਂ ਇਹ ਰੋਜ਼ ਜਦੋਂ ਗੇੜਾ ਖਾ ਕੇ ਜਾਂਦੀਆਂ, ਇੰਨੇ ਵਪਾਰੀ ਜਿਹੜੇ ਖੱਜਲ ਖੁਆਰ ਹੁੰਦੇ ਨੇ, ਉਹਦੇ ਨਾਲ ਪੰਜਾਬ ਦਾ।